ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪਿੰਡ ਕੋਟਲੇ ਗਪਾਲੋ ਬਲਾਕ ਬਸੀ ਬਠਾਣਾ ਫਤੇਗੜ ਸਾਹਿਬ ਜੋ ਕਿ ਸਾਡੇ ਪਿੰਡ ਕੋਟਲੇ ਚ ਗੁਰਦੁਆਰ ਸਾਹਿਬ ਦੀ ਸਾਰੀ ਹੋ ਰਹੀ ਹੈ ਉਹਦਾ ਪਹਿਲਾ ਲੈਂਟਰ ਪੈ ਰਿਹਾ ਜੋ ਕਿ ਇਹਦੇ ਉੱਪਰ ਸੱਚਖੰਡ ਬਣਾਉਣਾ ਹੈ ਇਸ ਇਮਾਰਤ ਦੇ ਉੱਪਰ ਆ ਪਹਿਲਾ ਲੈਂਟਰ ਜਿਹੜਾ ਪੈ ਰਿਹਾ ਹੈ ਇਦੇ ਉੱਪਰ ਸੱਚਖੰਡ ਬਣਾਉਣਾ ਹੈ ਤੁਸੀਂ ਦੇਖ ਸਕਦੇ ਆ ਲੈਂਟਰ ਪੈ ਰਿਹਾ ਹੈਦਰ ਸੰਗਤਾਂ ਬੜੀਆਂ ਸੇਵਾ ਕਰ ਰਹੀਆਂ ਤੁਹੋਂ ਤਾਮਗਲ ਸਾਰੀ ਇਹ ਜਿਹੜੀ ਬਿਲਡਿੰਗ ਦੀ ਸਾਰੀ ਜਿਹੜੀ ਹੌਲੀਆ ਮੈਂ ਤੁਹਾਨੂੰ ਇੱਕ ਗੈਨਾ ਸਾਰੀ ਇਹਦੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਦਿੰਨਾ ਇਹ ਬਿਲਡਿੰਗ ਦੀ ਸਾਰੀ ਇੱਥੇ ਗੁਰੂ ਘਰ ਦੀ ਹੋਣੀ ਹੈ ਤੇ ਅੱਜ ਉਹਦਾ ਪਹਿਲਾ ਲੈਂਟਰ ਆ ਜਿਹੜਾ ਸੱਚਖੰਡ ਜਿੱਥੇ ਬਣਨਾ ਉੱਪਰ ਸੱਚਖੰਡ ਬਣਨਾ ਇਹਦੇ ਉਦ ਹੀ ਲੈਂਟਰ ਪਾਇ ਰਿਹਾ ਇੱਥੇ ਸਾਰੇ ਇਹ ਬਿਲਡਿੰਗ ਤੁਹਾਨੂੰ ਸਜਾ ਰਹੇ ਆ ਸਾਰਾ ਗੁਰੂ ਘਰ ਜਿਹੜਾ ਨਵਾਂ ਸਾਰੀ ਹੋ ਰਹੀ ਐਸ ਬਿਲਡਿੰਗ ਦੀ ਤੇ ਕਾਫੀ ਸਮਾਂ ਹੋ ਗਿਆ ਪੂਰੀ ਉਤਸ਼ਾਹ ਦੇ ਨਾਲ ਸੰਗਤਾਂ ਤੁਹਾਨੂੰ ਉੱਪਰ ਤੇ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਤਸਵੀਰਾਂ ਕਰ ਦਿੰਨੇ ਆ ਸ਼ੁਰੂ ਕਰਤੀਆਂ ਸਾਰੀਆਂ ਹੀ ਇਹ ਤਸਵੀਰਾਂ ਜੋ ਸਾਡੇ ਕੋਟੜੇ ਦੇ ਵਿੱਚ ਨੱਗਰ ਵੱਲੋਂ ਆਪ ਹਿੰਮਤ ਕਰਕੇ ਉਹ ਸਾਰੀ ਜਿਹੜੀ ਇਹ ਕੀਤੀ ਜਾ ਰਹੀ ਹੈ ਗੁਰੂ ਘਰ ਦੀ ਤੁਸੀਂ ਦੇਖ ਸਕਦੇ ਆ ਲੈਂਟਰ ਜੋ ਉੱਤੇ ਪੈ ਰਿਹਾ ਹੁਣ ਚਲੋ ਅਸੀਂ ਉੱਪਰ ਵੀ ਆਲੀ ਗੱਲ ਬਣ ਕੇ ਜ਼ਰਾ ਅੱਗੇ ਵੱਧੋ ਇਹ ਉੱਪਰ ਲੈਂਟਰ ਪੈ ਰਿਹਾ ਸੱਚਖੰਡ ਦਾ ਇਹਦੇ ਉੱਪਰ ਸੇ ਸੱਚਖੰਡ ਬਣਾਉਣਾ ਤੇ ਪੂਰੀਆ ਦੇਖ ਸਕਦੇ ਆ ਲੱਗ ਤੇ ਇੱਧਰ ਬਸੇ ਕੌੜੀ ਆਈ ਨਹੀਂ ਹਨ ਨਾਲ ਨਾਲ ਤੇ ਇੱਥੇ ਸਾਰਾ ਸੱਚਖੰਡ ਬਣਨਾ ਉੱਪਰ ਤੇ ਮੈਂ ਤੁਹਾਨੂੰ ਸਾਰਾ ਦਿਖਾ ਦਲਾਂ ਗੁਰੂ ਘਰ ਸਾਰਾ ਇੱਥੇ ਉੱਪਰ ਹੀ ਪਹਿਲੀ ਮੰਜ਼ਲ ਆਈ ਧੀ ਗੁਰੂ ਘਰ ਦੀ ਲੈਂਟਰ ਪਾ ਰਿਹਾ ਸਾਰੇ ਸਾਰਾ ਔਰੇ ਤੇ ਫੇਰ ਦੁਬਾਰਾ ਵੀਊ ਦੇਖ ਲੋ ਇਹਦਾ ਜ਼ਰੂਰ ਕਰਦਾ ਤੇ ਵਿਚਾਲੇ ਕੋਈ ਥੰਮਲਾ ਨਹੀਂ ਹੈਗਾ ਇੱਕ ਖਾਸियत ਹੋਰ ਹੈ ਤੇ ਵਿੱਚ ਆਲੇ-ਦਾਲੇ ਸਾਈਡਾਂ ਦੇ ਉੱਪਰੇ ਆ ਸਾਰੀ ਪੀਲਰ ਜਿਹੜੇ ਹੈਗੇ ਆ ਨਾ ਇਹ ਸਾਈਡਾਂ ਦੇ ਉੱਪਰ ਪੀਲਰ ਆ ਵਿਚਾਲੇ ਕੋਈ ਪੀਲਰ ਨਹੀਂ ਹੈਗਾ ਬਾਕੀ ਇੱਥੇ ਪੀਲਰ ਜਿਹੜੇ ਹੈਗੇ ਆ ਇੱਥੇ ਦੇ ਉੱਪਰ ਗੁੰਮਟੀ ਬਣਨੀ ਆ ਚਾਰ ਪਿੱਲਰ ਆ ਇਹਦੇ ਕੋਲ ਲੱਗੇ ਵਿੱਚ ਜਿੱਥੇ ਮਸ਼ੀਨ ਲੱਗੀ ਹੋਈ ਹੈ ਲੈਂਟਰ ਪਾ ਰਹੀ ਹੈ ਇਹਦਾ ਚਾਰੇ ਪਾਸੇ ਪਿੱਲਰ ਆ ਇਹਦੇ ਉੱਪਰ ਇੱਥੇ ਗੁੰਮਟੀ ਬਣਨੀ ਹੈ ਇਹਦੇ ਉੱਪਰ ਗੁਰੂ ਘਰ ਦੀ ਤੇ ਆਲੇ-ਦਾਲੇ ਪਿੱਲਰ ਆ ਇਹਦੇ ਚਾਰੇ ਪਾਸੇ ਵਿਚਾਲੇ ਕੋਈ ਪਿੱਲਰ ਨਹੀਂ ਹੈਗਾ ਜੇ ਲੈਂਟਰ ਆ ਜਾਂ ਪਾਊਗਾ ਸਾਰੀ ਸਾਰੀ ਹੋਊਗੀ ਅਸੀਂ ਫੇਰ ਵੀ ਤੁਹਾਨੂੰ ਸਾਂਝੀ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਕਰਾਂਗੇ ਤੇ ਇਹਦੇ ਵਿੱਚ ਇਹ ਹੀ ਵੱਡੀ ਖਾਸੀਅਤ ਆ ਬਚਾਲੇ ਦਾ ਕੋਈ ਬਿਲਰ ਨਹੀਂ ਹੈਗਾ ਆਲੇ-ਦਾਲ ਚਾਰੇ ਪਾਸੇ ਸੈਟਾਂ ਦੇ ਉੱਪਰ ਪੇਲਾ ਨਾ ਹੈ ਗੁਰੂ ਘਰ ਦੇ ਤੇ ਸਾਡੀਆਂ ਵੀਡੀਓ ਆ ਜਿਹੜੀ ਇਹ ਬਾਹਰਲੇ ਦੇਸ਼ਾਂ ਵਿੱਚ ਸਾਡੇ ਵੱਸਦੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਵੱਖ-ਵੱਖ ਦੇਸ਼ਾਂ ਸਾਡੇ ਪਿੰਡ ਦੇ ਜੋ ਬੱਚੇ ਜਾਂ ਕੰਮ ਕਰਨ ਵਾਸਤੇ ਗਏ ਹੋਏ ਆ ਅਮਰੀਕਾ ਵਿੱਚ ਕੈਨੇਡਾ ਦੇ ਵਿੱਚ ਜਿਆਦਾਤਰ ਸਾਡੇ ਬੱਚੇ ਜਿਹੜੇ ਉਹ ਪਹੁੰਚੇ ਹੋਏ ਆ ਉਹਨਾਂ ਤੱਕ ਇਹ ਵੀਡੀਓ ਪੁੱਜੀਦੀ ਕਰੋ ਤੇ ਤੁਸੀਂ ਦੇਖ ਸਕਦੇ ਆ ਸਾਰੀ ਇੱਧਰ ਤੇ ਦੂਰ ਤੇ ਮੈਂ ਤੁਹਾਨੂੰ ਸਾਰੀ ਸਾਰੀ ਇਹ ਦੁਬਾਰਾ ਦਿਖਾ ਦਿੰਨਾ ਸਾਰੀ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ